The Daily India News.
ਕੀ ਹਾਲ ਹੈ ਪਿਆ?
ਤੁਸੀਂ ਦੇਖ ਸਕਦੇ ਹੋ ਤਾਂ ਕੋਈ
ਜੀ।
ਸਕੂਲ ਦੇ ਬੱਚਿਆਂ ਨੂੰ ਪਰੇਸ਼ਾਨੀ ਹੋ ਰਹੀ ਹੈ ਇਸ ਚੀਜ਼ ਨੂੰ। ਇੱਕ ਦੋ ਮਹੀਨੇ ਤੋਂ ਸੁਣਵਾਈ ਨਹੀਂ ਹੋ ਰਹੀ। ਵਾਰਡ ਨੰਬਰ ਕਿਹੜਾ ਪੈਂਦਾ ਆਪਣਾ ਜੀ? ਇਕਾਹਠ ਨੰਬਰ ਵਾਰਡ ਤੋਂ ਜੀ। ਕੌਂਸਲਰ ਕਿਹੜਾ ਪੈਂਦਾ ਆਪਣਾ ਜੀ?
ਬੋਬੀ।
ਬੋਬੀ ਕੌਂਸਲਰ ਆ।
The Daily India News.